ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਪਿਛਲੀ ਆਪਾਂ ਜਿਹੜੀ ਵੀਡੀਓ ਪਾਈ ਸੀ ਅਮਨ ਡੌਗ ਸ਼ਾਪ ਵਾਲੀ, ਤੇ ਉਹਦਾ ਬਹੁਤ ਭਰਪੂਰ ਹੁੰਗਾਰਾ ਮਿਲਿਆ। ਤੇ ਅੱਗੇ ਤੋਂ ਵੀ ਬੇਨਤੀ ਹੈ ਵੀ ਸਾਡੀਆਂ ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਤਾਂ ਕਿ ਸਾਨੂੰ ਅੱਗੇ ਤੋਂ ਹੋਰ ਵੀਡੀਓ ਬਣਾਉਣ ਦੇ ਲਈ ਪ੍ਰੇਰਿਤ ਹੁੰਦੇ ਹਾਂ ਅਸੀਂ। ਤੇ ਅੱਜ ਬਾਈ ਜੀ ਆਪਾਂ ਜਿਹੜਾ ਨਵਾਂ ਸਮਾਨ ਲਿਆਂਦਾ ਆਪਣੀ ਦੁਕਾਨ ਤੇ, ਆਪਾਂ ਅੱਜ ਉਹ ਤੁਹਾਨੂੰ ਦਿਖਾਉਣਾ ਸੀਗਾ ਸਾਰਾ। ਸਭ ਤੋਂ ਪਹਿਲਾਂ ਬਾਈ ਜੀ ਆਹ ਮੈਟ ਲਿਆਂਦੇ ਆਪਾਂ। ਇਹ ਪਿੰਜਰੇ ਦੇ ਵਿੱਚ ਰੱਖੇ ਜਾਂਦੇ ਆ, ਜਿਹਦੇ ਉੱਤੇ ਤੁਹਾਡਾ ਕੁੱਤਾ ਬਿਲਕੁਲ ਸਾਫ਼ ਰਹਿੰਦਾ, ਲਿਬੜਦਾ ਨਹੀਂ, ਕੋਈ ਮਿੱਟੀ ਘੱਟਾ ਨਹੀਂ ਪੈਂਦਾ, ਪਾਣੀ ਵਗੈਰਾ ਇਹਦੇ ਥੱਲੇ ਚਲਿਆ ਜਾਂਦਾ। ਤੇ ਇਸ ਤੋਂ ਬਿਨਾਂ ਬਾਈ ਜੀ ਕੁੱਤਿਆਂ ਵਾਲੇ ਬਾਊਲ, ਇਸ ਤਰ੍ਹਾਂ ਦੇ ਬਾਊਲ ਲਿਆਂਦੇ ਆਪਾਂ, ਹਰ ਸਾਈਜ਼ ਦੇ ਵਿੱਚ ਹੈਗੇ ਆ ਇਹ, ਛੋਟੇ ਤੋਂ ਛੋਟੇ ਆ, ਵੱਡੇ ਤੋਂ ਵੱਡੇ ਆ। ਜਿਵੇਂ ਛੋਟੇ ਕਤੂਰਿਆਂ ਵਾਸਤੇ ਕੋਈ ਚਾਹੀਦੇ ਆ ਤਾਂ ਆਪਣੇ ਕੋਲੇ ਇਸ ਤਰ੍ਹਾਂ ਦੇ ਛੋਟੇ ਵੀ ਹੈਗੇ ਆ। ਇਸ ਤੋਂ ਇਲਾਵਾ ਪਸ਼ੂਆਂ ਦੇ ਲਈ ਧਲਿਆਰੇ ਬਹੁਤ ਹੀ ਵਧੀਆ ਬਾਈ, ਫੈਂਸੀ ਧਲਿਆਰੇ ਆ, ਬਹੁਤ ਸੋਹਣੇ। ਇਹ ਸਾਰੇ ਤਰ੍ਹਾਂ ਦੇ, ਕਿਸੇ ਨੇ ਮੱਝ ਗਾਂ ਦਾ ਚਾਹੀਦਾ ਹੋਵੇ, ਕਿਸੇ ਨੂੰ ਘੋੜੀ ਦਾ ਚਾਹੀਦਾ ਹੋਵੇ, ਤਾਂ ਸਾਰੇ ਤਰ੍ਹਾਂ ਦੇ ਧਲਿਆਰੇ ਆਪਾਂ ਲਿਆਂਦੇ ਆ। ਇਸ ਤੋਂ ਬਿਨਾਂ ਬਾਈ ਜੀ ਆਪਣੇ ਕੋਲੇ 1 ਨੰਬਰ ਤੋਂ ਲੈ ਕੇ 6 ਨੰਬਰ ਤੱਕ ਪਿੰਜਰੇ ਹੁੰਦੇ ਆ ਕੁੱਤਿਆਂ ਵਾਲੇ, ਜਿਹਦੇ ਵਿੱਚ ਟਰੇ ਰੱਖੀ ਜਾਂਦੀ ਆ। ਤੁਹਾਨੂੰ ਸਾਫ਼ ਕਰਨਾ ਬਹੁਤ ਸੌਖਾ, ਇਹਦੇ ਚ ਟਰੇ ਕੱਢ ਕੇ ਸਾਫ਼ ਹੋ ਜਾਂਦਾ। ਇਹ 6 ਨੰਬਰ ਤੱਕ ਆਪਣੇ ਕੋਲੋਂ ਹਰ ਸਾਈਜ਼ ਦੇ ਵਿੱਚ ਮਿਲ ਜਾਂਦੇ ਆ। ਇਸ ਤੋਂ ਬਿਨਾਂ ਬਾਈ ਜੀ ਆਪਣੇ ਕੋਲੇ ਛਿਕਲੀਆਂ ਮਿਲ ਜਾਂਦੀਆਂ। ਤੇ ਬਾਈ ਦੀਵਾਲੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਬੱਚਿਆਂ ਵਾਸਤੇ ਪਟਾਸ਼ ਲਿਆਂਦੀ ਆ, ਜਿਹਦੇ ਵਿੱਚ ਬਰੂਦ ਪਾ ਕੇ ਆਪਾਂ ਪਟਾਕੇ ਪਾ ਸਕਦੇ ਆ। ਤੇ ਜਰੂਰ ਬਾਈ ਜੀ ਇੱਕ ਵਾਰੀ ਤੁਸੀਂ ਸਾਨੂੰ ਦੁਕਾਨ ਤੇ ਸੇਵਾ ਦਾ ਮੌਕਾ ਦਿਓ। ਆਪਾਂ ਹਰ ਹਫਤੇ ਨਵਾਂ ਸਮਾਨ ਲੈ ਕੇ ਆਉਂਦੇ ਆ, ਜਿਵੇਂ ਜਿਵੇਂ ਨਵਾਂ ਸਮਾਨ ਆਊਗਾ ਤਾਂ ਤੁਹਾਨੂੰ ਆਪਾਂ ਉਹਦੀਆਂ ਵੀਡੀਓ ਪਾ ਕੇ ਦੱਸਦੇ ਰਵਾਂਗੇ। ਧੰਨਵਾਦ।